ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu Channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਕਿਚਨ ਟਿਪਸ ਲੈ ਕੇ ਆਏ ਹਾਂ। ਤਿੰਨ ਟਿਪਸ ਹੈ ਇਹ। ਪਹਿਲੀ ਟਿਪ ਹੈਗੀ ਆਪਣਾ ਪਨੀਰ, ਇਹ ਆਪਾਂ ਘਰੇ ਬਣਾਇਆ। ਜੇ ਤੁਸੀਂ ਇਹਨੂੰ ਫਰੈਸ਼ ਰੱਖਣਾ ਚਾਹੁੰਦੇ ਹੋ 10-15 ਦਿਨ ਲਈ, ਭਾਂਡਾ ਲੈ ਲਓ ਇੱਕ, ਉਹਦੇ ਵਿੱਚ ਪਾਣੀ ਪਾ ਲਓ, ਫਿਰ ਪਨੀਰ ਨੂੰ ਇਹਦੇ ਵਿੱਚ ਰੱਖ ਦਿਓ। ਇਸ ਤਰ੍ਹਾਂ ਢੱਕ ਕੇ ਇਹਨੂੰ ਫਰਿੱਜ 'ਚ ਰੱਖ ਦਿਓ। ਫਿਰ ਇਹਦਾ ਰੋਜ਼ ਆਪਾਂ ਪਾਣੀ ਬਦਲੀ ਕਰਨਾ। ਇਹ ਪਾਣੀ ਨੂੰ ਡੋਲ੍ਹ ਕੇ ਦੂਸਰਾ ਤਾਜ਼ਾ ਭਰ ਦੇਣਾ। ਰੋਜ਼ ਆਪਾਂ ਇਸੇ ਤਰ੍ਹਾਂ ਹੀ ਕਰਨਾ। ਜੇ ਆਪਾਂ 10-15 ਦਿਨ ਰੱਖਣਾ, ਪਾਣੀ ਬਦਲੀ ਕਰੀ ਜਾਵਾਂਗੇ ਤਾਂ ਇਹ ਬਿਲਕੁਲ ਫਰੈਸ਼ ਰਹੂਗਾ। ਇਸ ਤਰ੍ਹਾਂ ਲੱਗੂ ਵੀ ਅੱਜ ਹੀ ਬਣਾਇਆ, ਤਾਜ਼ਾ ਪਨੀਰ ਹੈ। ਜੇ ਤੁਸੀਂ ਜਦੋਂ ਬਣਾਉਣੀ ਹੈ ਸਬਜ਼ੀ, ਜੇ ਗ੍ਰੇਵੀ ਵਾਲੀ ਬਣਾਉਣੀ ਤਾਂ ਇਸੇ ਤਰ੍ਹਾਂ ਹੀ ਉਹਦੀ ਕੱਢ ਕੇ ਪਾਣੀ 'ਚੋਂ ਇਹਦੇ ਤੁਸੀਂ ਪੀਸ ਬਣਾ ਲਓ ਅਤੇ ਸਬਜ਼ੀ ਬਣਾ ਲਓ। ਜੇ ਤੁਸੀਂ ਪਨੀਰ ਦੀ ਭੁਰਜੀ ਬਣਾਉਣੀ ਹੈ, ਫਿਰ ਤੁਸੀਂ ਇਸ ਤਰ੍ਹਾਂ ਸਟੇਨਰ ਦੇ ਵਿੱਚ ਰੱਖ ਦਿਓ, ਜਿਹੜਾ ਐਕਸਟਰਾ ਪਾਣੀ ਹੋਊਗਾ ਨੀਚੇ ਚਲਿਆ ਜਾਊਗਾ। ਜੇ ਤੁਸੀਂ ਇਸ ਤਰ੍ਹਾਂ ਇਹਦੇ ਵਿੱਚ ਨਹੀਂ ਰੱਖੋਗੇ ਤਾਂ ਭੁਰਜੀ ਗਿੱਲੀ ਗਿੱਲੀ ਜਿਹੀ ਬਣ ਜੂਗੀ, ਵਧੀਆ ਨਹੀਂ ਬਣੂਗੀ। 10 ਮਿੰਟ ਪਹਿਲਾਂ ਇਸ ਤਰ੍ਹਾਂ ਕੱਢ ਕੇ ਰੱਖ ਦਿਓ ਛਾਣਨੀ 'ਚ। ਦੂਸਰੀ ਟਿੱਪ ਹੈਗੀ ਆਪਣੀ ਪਿਆਜ਼ ਨੂੰ ਲੈ ਕੇ। ਆਪਾਂ ਰੋਜ਼ ਸਬਜ਼ੀ ਬਣਾਉਂਦੇ ਹਾਂ, ਪਿਆਜ਼ ਤਾਂ ਸਵੇਰੇ, ਸ਼ਾਮ, ਦੁਪਹਿਰੇ ਆਪਾਂ ਕੱਟਦੇ ਹੀ ਹਾਂ। ਜਿਹੜਾ ਇਹਦਾ ਛਿਲਕਾ ਹੁੰਦਾ ਆਪਾਂ ਕੱਟ ਕੇ ਡਸਟਬਿਨ 'ਚ ਸਿੱਟ ਦਿੰਦੇ ਹਾਂ। ਆਪਾਂ ਅੱਜ ਡਸਟਬਿਨ 'ਚ ਨਹੀਂ ਸਿੱਟਾਂਗੇ, ਇਹਦਾ ਵੀ ਯੂਜ਼ ਕਰਾਂਗੇ। ਤੁਸੀਂ ਇਸ ਤਰ੍ਹਾਂ ਉੱਪਰੋਂ ਛਿਲਕਾ ਲਾ ਕੇ ਇਹਨੂੰ ਆਪਾਂ ਸਿੱਟਣਾ ਨੀਗਾ। ਇਹ ਆਪਾਂ ਰਸੋਈ 'ਚ ਜਾਂ ਜਿੱਥੇ ਵੀ ਤੁਹਾਨੂੰ ਛਿਪਕਲੀ, ਕੋਕਰੇਚ ਦਿਸਦੇ ਆ, ਉੱਥੇ ਇਹਨੂੰ ਰੱਖ ਦਿਓ। ਇਹਦੀ ਤੇਜ਼ ਗੰਧ ਹੁੰਦੀ ਹੈ, ਉਹਦੇ ਨਾਲ ਕੋਕਰੇਚ, ਕੀੜੇ ਮਕੌੜੇ ਨਹੀਂ ਆਉਂਦੇ, ਰਸੋਈ 'ਚ ਵੀ ਨਹੀਂ ਆਉਂਦੇ। ਤੁਸੀਂ ਗੈਸ ਕੋਲੇ ਰੱਖ ਦਿਓ, ਕੋਈ ਵੀ ਕੋਕਰੇਚ ਤੁਹਾਨੂੰ ਰਸੋਈ 'ਚ ਨਹੀਂ ਦਿਸੂਗਾ। ਕਈ ਵਾਰੀ ਬਰਸਾਤ 'ਚ ਛਿਪਕਲੀਆਂ ਆ ਜਾਂਦੀਆਂ, ਇਹਦੇ ਨਾਲ ਛਿਪਕਲੀ ਕੋਈ ਨਹੀਂ ਦਿਸੂਗੀ ਤੁਹਾਨੂੰ। ਬਹੁਤ ਵਧੀਆ ਟਿੱਪ ਹੈ ਇਹ, ਤੁਸੀਂ ਜ਼ਰੂਰ ਅਜਮਾ ਕੇ ਦੇਖਿਓ। ਆਪਣੀ ਤੀਸਰੀ ਟਿੱਪ ਹੈਗੀ ਹੈ ਇਹ ਗੋਲੀਆਂ ਨੂੰ ਲੈ ਕੇ, ਦਵਾਈਆਂ ਨੂੰ। ਦਵਾਈਆਂ ਜਦੋਂ ਐਕਸਪਾਇਰੀ ਹੋ ਜਾਂਦੀਆਂ ਆਪਾਂ ਸੁੱਟ ਦਿੰਦੇ ਹਾਂ ਉਹਨਾਂ ਨੂੰ। ਆਪਾਂ ਇਹਨਾਂ ਨੂੰ ਸੁੱਟਣਾ ਨਹੀਂ ਅੱਜ, ਇਹਨਾਂ ਨੂੰ ਵੀ ਯੂਜ਼ ਕਰਾਂਗੇ।
ਜਿਹੜੇ ਆਪਣੇ ਸੰਖ ਹੁੰਦੇ ਆ ਭਾਂਡੇ ਮਾਂਜਣ ਵਾਲਾ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਦੋ ਦੋ ਸਿੱਟ ਦਾਂਗੇ। ਇਹਦੇ ਨਾਲ ਨਾ ਕੋਕਰੇਚ ਰਾਤ ਨੂੰ ਆਉਣਗੇ, ਨਾ ਕੋਈ ਕੀੜਾ ਮਕੌੜਾ ਆਉਂਦਾ। ਨਾਲੇ ਦਵਾਈਆਂ ਯੂਜ਼ ਹੋ ਜਾਂਦੀਆਂ, ਨਾਲੇ ਕੋਕਰੇਚ ਨਹੀਂ ਆਉਂਦੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।